ਆਰਤੀ ਨੂੰ ਫੁੱਲ ਖਿੜੇ, ਚਮੇਲੇ ਦੀਆਂ ਕਲੀਆਂ, ਸੁਣੋ ਨੀ ਬਹੂ ਕੰਤ ਤੁਮਾਰੇ ਵੀਰ ਹਮਾਰੇ। ਰਖੜੀਆਂ ਜੂ ਬੈਠੀ ਮੇਰੀ ਸਾਂਝੀ ਮਾਈ, ਆਟਾ ਲਾਇਆ ਪਾਟਾ ਲਾਇਆ, ਸਾਂਝੀ ਦਾ ਸੁਹਾਗ ਲਾਇਆ। ਉੱਠ ਮੇਰੇ ਬਰੋਟਿਆ ਪਟੜਾ ਖੋਲ, ਕੁੜੀਆਂ ਆਈਆਂ ਤੇਰੇ ਕੋਲ। ਪੂਜ ਪਜਈਆ ਲੈਂਦੀਆਂ ਕੀ ਫੜ ਲੈਂਦੀਆਂ, ਭਾਈ ਦਾ ਭਤੀਜਾ ਲੜੀ ਦਿਓਰ। ਮੈਂ ਤੈਨੂੰ ਪੁੱਛਾਂ ਬਰੋਟੇ ਕਿੰਨੇ ਤੇਰੇ ਭਾਈ? ਸੱਤ ਮੇਰੇ ਭਤੀਜੇ ਭੈਣੋ 16 ਦੀ ਵਧਾਈ। ਬੇਰੀ ਬੇਰੀ ਨੀ ਤੈਨੂੰ ਲੱਗਣ ਖੱਟੇ ਮਿੱਠੇ ਬੇਰ। ਅੱਗ ਬਲੇ ਦੋ ਲੱਕੜੀਆਂ, ਦੀਵਾ ਬਲੇ ਚੌਬਾਰੇ। ਦੋ ਬੁੜੇ ਦੀਆਂ ਮੈਸੜੀਆਂ, ਮੁੜਕਿੜ ਸਾਂਝੀ ਦੇ ਬਾੜੇ। ਮੱਖਣ ਮੱਖਣ ਕਰਦੀਆਂ ਨਣਦਾਂ ਦੇ ਸਿਰ ਲਾਉਂਦੀਆਂ। ਬਾਜਰੇ ਦਾ ਛਿੱਟਾ ਭੈਣੋ ਝਿਲਮਿਲ ਝਿਲਮਿਲ ਕਰਦਾ ਸੀ, ਕਰਾਉਂਦਾ ਸੀ, ਲਾਲ ਫੁੱਲਾਂ ਨੂੰ ਬੁਲਾਉਂਦਾ ਸੀ। ਮੇਰੀ ਸਾਂਝੀ ਤਾਂ ਮੰਗਦੀ ਚਿੱਟੀ ਚਿੱਟੀ ਚੁੰਨਰੀ, ਕਿੱਥੋਂ ਲਿਆਵਾਂ ਨੀ ਮੈਂ ਚਿੱਟੀ ਚਿੱਟੀ ਚੁੰਨਰੀ। ਇੱਕ ਮੇਰਾ ਵੀਰ ਬਜਾਜੀ ਦੀ ਹੱਟੀ, ਉੱਥੋਂ ਲਿਆਵਾਂ ਨੀ ਮੈਂ ਚਿੱਟੀ ਚਿੱਟੀ ਚੁੰਨਰੀ। ਮੇਰੀ ਸਾਂਝੀ ਤਾਂ ਮੰਗਦੀ ਚਿੱਟੇ ਚਿੱਟੇ ਚੌਲ, ਕਿੱਥੋਂ ਲਿਆਵਾਂ ਨੀ ਮੈਂ ਚਿੱਟੇ ਚਿੱਟੇ ਚੌਲ। ਇੱਕ ਮੇਰਾ ਵੀਰ ਬਜਾਜੀ ਦੀ ਹੱਟੀ, ਉੱਥੋਂ ਲਿਆਵਾਂ ਨੀ ਮੈਂ ਚਿੱਟੇ ਚਿੱਟੇ ਚੌਲ। ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਕਿੱਥੋਂ ਲਿਆਵਾਂ ਨੀ ਮੈਂ ਹਰਾ ਹਰਾ ਗੋਬਰ। ਇੱਕ ਮੇਰਾ ਵੀਰ ਮੱਝਾਂ ਦਾ ਪਾਲੀ, ਉੱਥੋਂ ਲਿਆਵਾਂ ਨੀ ਮੈਂ ਹਰਾ ਹਰਾ ਗੋਬਰ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗੇ ਭਾਗ, ਕੱਲ੍ਹ ਨੂੰ ਫੇਰ ਆਵਾਂਗੇ।
ਲਓ ਜੀ, ਕਰਿਓ ਕਮੈਂਟ ਜੀ ਇਸ ਰਸਮ ਨੂੰ, ਇਸ ਪੂਜਾ ਨੂੰ, ਜੋ ਵੀ ਇਹ ਧਾਰਮਿਕ ਗਤੀਵਿਧੀ, ਇਸ ਨੂੰ ਕੀ ਕਹਿੰਦੇ ਜੀ। ਬੇਬੇ ਨਛੱਤਰ ਕੌਰ ਦਾ ਪਰਿਵਾਰ ਜਿਹੜਾ ਹੈ ਔਰ ਇਹਨਾਂ ਬੱਚੀਆਂ ਨੇ ਜਿਹੜੀ ਹੈ ਇਹ ਪੂਜਾ ਕੀਤੀ ਹੈ। ਤੁਹਾਡੇ ਕਮੈਂਟਸ ਚਾਹੀਦੇ ਨੇ, ਦੱਸਿਓ ਜੀ ਇਸ ਨੂੰ ਕੀ ਕਹਿੰਦੇ ਨੇ। ਬੇਬੇ, ਕਾਹਦੀ ਪੂਜਾ ਕੀਤੀ, ਇਹ ਕਿਆ ਹੈ?
ਬਰੋਟਾ।
ਅੱਛਾ, ਬਰੋਟਾ ਇਹ।
ਹਾਂ, ਇਹ ਦੁਸਹਿਰੇ ਨੂੰ ਇੱਕ ਦਿਨ ਪਹਿਲਾਂ ਨਹਿਰ ਵਿੱਚ ਸਿੱਟ ਕੇ ਆਉਣੇ ਆ। ਅੱਗੇ ਤਾਂ ਟੋਬੇ ਮੇ ਸਿੱਟਦੇ ਤੇ, ਹੁਣ ਪੱਟ ਕੇ ਇਹਨਾਂ ਨੇ ਮੱਥਾ ਟੇਕ ਕੇ ਪੱਟ ਲੈਣਾ।
ਅੱਛਾ।
ਫੇਰ ਤਸਲੇ ਤੁਸਲੇ ਮੈਂ ਪਾ ਕੇ ਫਿਰ ਨਹਿਰ ਮਾ ਸਿੱਟਿਆ ਆਉਣਾ।
ਜੀ।
ਗਨਗੌਰਾਂ ਵੀ ਆਏ, ਗਨਗੌਰਾਂ ਵੀ ਇਹ ਵੀ।
ਅੱਛਾ, ਇਹਨੂੰ ਗਨਗੌਰਾ ਕਹਿੰਦੇ ਆ ਜੀ।
ਜੌਂ ਬੀਜੇ ਜੌਂ।
ਹਾਂ, ਇਹ ਗਨਗੌਰਾਂ ਵੀ।
ਇਹ ਕੀ ਹੈ ਜੀ? ਪਰਿਵਾਰ ਵਾਲੇ ਤੋਂ ਪੁੱਛਦੇ ਆ ਜੀ, ਕੀ ਸਿਸਟਮ ਹੈ ਜੀ, ਜਰਾ ਪਾਇਓ ਜੀ।
ਇਹ ਜੀ ਪਹਿਲੇ ਨਰਾਤੇ ਵਾਲੇ ਦਿਨ ਜੌਂ ਬੀਜੇ ਜਾਂਦੇ ਆ ਤੇ ਆ ਜਿਹੜਾ ਸੱਭਿਆਚਾਰਕ ਜਿਹੜਾ ਬਣਾਇਆ ਵਾ ਨਾ, ਇਹ ਲਾਇਆ ਜਾਂਦਾ, ਬਰੋਟਾ ਕਹਿੰਦੇ ਇਹਨੂੰ।
ਜੀ।
ਤੇ ਇਹ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਫਿਰ ਇਹਨੂੰ ਜਲ ਪ੍ਰਵਾਹ ਦੇਣਾ, ਸਣੇ ਸਾਰਾ ਕੁਝ ਵਿੱਚੇ ਹੀ ਜੌਂ, ਵਿੱਚੇ ਹੀ ਇਹ ਸਾਰਾ ਕੁਝ। ਇਹ ਪੁਰਾਣੀ ਰੀਤ ਚੱਲਦੀ ਆ ਰਹੀ ਆ,
ਇਹਨੂੰ ਹੈ ਜੀ।
ਹਾਂ, ਕਿਹੜਾ ਅੱਜ ਦੀ ਹੈ, ਕਿਹੜਾ ਅੱਜ ਦੀ ਰੀਤ ਹੈ, ਪਾਵਾ ਪੁਰਾਣੀ ਹੈ ਪਹਿਲੇ।
ਅੱਛਾ। ਚੱਲਦੀ ਆ ਰਹੀ ਹੈ।
ਹਾਂ
ਆਪਣੇ ਰੋਪੜ ਜ਼ਿਲ੍ਹੇ ਦੇ ਸਾਰੇ ਪਿੰਡਾਂ 'ਚ ਇਹ ਸਾਰੇ ਪਿੰਡਾਂ 'ਚ ਚੱਲਦੀ ਹੈ ਜੀ।
ਚੱਲਦੀ ਹੈ ਜੀ। ਹਾਂ, ਸਾਰੀ ਚੱਲਦੀ ਹੈ।
ਹਾਂ, ਸਾਰੇ ਪਿੰਡਾਂ ਮਾ ਚੱਲਦੀ ਹੈ।
ਹਾਂਜੀ ਹਾਂਜੀ ਹਾਂ।
ਅੱਛਾ।
ਹਾਂ, ਰੋਪੜ ਮਾਨੀ।
ਜਦ ਰੋਪੜ ਮਾ ਕੁਝ ਘਰਾਂ 'ਚ ਚੱਲਦੀ ਹੈ, ਕੁਝ ਨਹੀਂ ਚੱਲਦੀ।
ਹਾਂਜੀ ਹਾਂਜੀ ਹਾਂਜੀ,
ਹੂੰ।
ਸ਼ਹਿਰਾਂ 'ਚ ਘੱਟ ਚੱਲਦੀ ਹੈ।
ਆਪਣੇ ਆਪਣੇ ਇਲਾਕੇ ਦੀ ਵਿਰਾਸਤ ਹੈ ਜੀ, ਆਪਣੇ ਆਪਣੇ ਇਲਾਕੇ ਦੇ ਤਿਉਹਾਰ ਹੈ।
ਹੂੰ
ਕਈ ਜਗ੍ਹਾ ਦੇ ਵਿੱਚ ਹੁਣ ਝੱਕਰ,
ਕਈ ਜਗ੍ਹਾ ਪਿੰਡ ਮਾ ਇਹ ਨਹੀਂ ਲਾਉਂਦੇ, ਜੌਂ ਬੀਜਦੇ ਇਕੱਲੇ ਹੀ।
ਹਾਂ,
ਹੂੰ
ਹਾਂ।
ਸਾਡੇ ਇੱਥੇ ਰੋਪੜ ਦੇ ਵਿੱਚ ਝੱਕਰਿਆਂ ਦਾ ਤਿਉਹਾਰ ਮਨਾਇਆ ਜਾਂਦਾ। ਕਈ ਇਲਾਕੇ ਇਹੋ ਜਿਹੇ ਆ, ਉਹਨਾਂ ਨੂੰ ਪਤਾ ਹੀ ਹੈ ਨਹੀਂ ਵੀ ਕੀ ਝੱਕਰੇ ਹੁੰਦੇ ਆ, ਕੀ ਤਿਉਹਾਰ ਹੁੰਦਾ।
ਹੂੰ
ਅਲੱਗ-ਅਲੱਗ ਇਲਾਕਿਆਂ ਦੇ ਅਲੱਗ-ਅਲੱਗ ਆਪਣੇ ਆਪਣੇ ਤਿਉਹਾਰ ਤੇ ਆਪਣੇ ਆਪਣੇ ਵਿਰਸੇ ਬਾਰੇ।
ਹੂੰ
ਮਤਲਬ ਸਾਰਾ
ਇਹ ਹੁਣ ਜਦ ਤੱਕ ਨਵਰਾਤਰੇ ਚੱਲ ਰਹੇ ਆ ਉਦੋਂ ਤੱਕ ਇਹ ਜਿਹੜੀ ਇਹ ਲੱਗੀ ਰਹੇਗੀ ਦੀਵਾਰ ਦੇ ਉੱਤੇ।
ਡੇਲੀ ਆਰਤੀ ਵੀ ਕਰਨੀ ਆ ਸ਼ਾਮ ਨੂੰ, ਆਰਤੀ ਵੀ ਕਰਨੀ ਆ।
ਅੱਛਾ, ਡੇਲੀ ਆਰਤੀ ਵੀ ਸ਼ਾਮ ਨੂੰ ਹੋਣੀ ਹੈ। ਅੱਛਾ।
ਤੇ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਫਿਰ ਇਹ ਸਵੇਰੇ ਸਾਝਰੇ ਉੱਠ ਕੇ ਜੌਂ ਵੀ ਤੇ ਆ ਸਾਰਾ ਕੁਛ ਜਲ ਪ੍ਰਵਾਹ ਦੇਣਾ।
ਹੂੰ ਹੂੰ ਸ਼ਹਿਰਾਂ ਦੇ ਵਿੱਚ ਜਿਹੜੇ ਹੈ ਖੇਤਰੀ ਕਹਿੰਦੇ ਆਪਾਂ, ਖੇਤਰੀ ਬੀਜਦੇ ਹੈਗੇ ਆ।
ਆ ਜੌਂ ਤਾਂ ਸ਼ਹਿਰਾਂ 'ਚ ਵੀ ਬੀਜਦੇ ਆ, ਲੇਕਿਨ ਸ਼ਹਿਰਾਂ ਦੇ ਵਿੱਚ ਆਹ ਨਹੀਂ ਲਾਇਆ ਜਾਂਦਾ।
ਹੂੰ ਆ ਨਹੀਂ ਲਗਾਇਆ ਜਾਂਦਾ ਜੀ। ਲਓ ਜੀ, ਕਰਿਓ ਤੁਸੀਂ ਵੀ ਕਮੈਂਟ ਇਸ ਗੱਲ ਦੇ ਉੱਤੇ, ਇਸ ਗੱਲਬਾਤ ਦੇ ਉੱਤੇ ਤੁਸੀਂ ਕੀ ਕਹਿੰਦੇ ਹੋ, ਤੁਹਾਡੇ ਕੀ ਵਿਚਾਰ ਹੈ। ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਕਈ ਵਾਰੀ ਗੱਲਾਂ ਜਿਹੜੀਆਂ, ਮਾਨਤਾਵਾਂ ਜਿਹੜੀਆਂ, ਉਹ ਉਹਨਾਂ ਦੇ ਉੱਤੇ ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਹਰੇਕ ਆਪਣਾ ਵਿਚਾਰ ਦੇਣਾ ਚਾਹੁੰਦਾ ਹੁੰਦਾ ਜੀ। ਤੁਸੀਂ ਵੀ ਇਹਨਾਂ ਮਾਨਤਾਵਾਂ ਦੇ ਉੱਤੇ ਵਿਚਾਰ ਦਿਓ ਜੀ, ਤੁਸੀਂ ਕੀ ਕਹਿੰਦੇ ਹੋ। ਤੁਹਾਡਾ ਜਿਹੜਾ ਕਮੈਂਟ ਜਿਹੜਾ ਹੈ ਉਹ ਬਹੁਤ ਲਾਹੇਵੰਦ ਹੋਏਗਾ। ਇਸ ਕਰਕੇ ਜਿਹੜਾ ਹੈ ਅਸੀਂ ਚਾਹੁੰਦੇ ਹਾਂ ਕਿ ਕਮੈਂਟਿੰਗ ਚੱਲਦੀ ਰਹੇ। ਬੇਬੇ ਨਛੱਤਰ ਕੌਰ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਨਾਲੇ ਇਹਨਾਂ ਦੇ ਪਰਿਵਾਰ ਨੇ ਇਹਨੂੰ ਬਰੋਟੇ ਦੀ ਪੂਜਾ ਕਹਿੰਦੇ ਨੇ ਜੀ, ਬਰੋਟੇ ਦੀ ਪੂਜਾ ਵੀ ਕਹਿੰਦੇ ਆ ਕਈ, ਸਾਂਝੀ ਵੀ ਕਹਿੰਦੇ ਆ, ਇਸ ਤਰ੍ਹਾਂ ਵੀ ਮੈਂ ਸੁਣਿਆ ਵੀ।
ਬਰੋਟੇ ਦੀ। ਹਾਂਜੀ ਹਾਂਜੀ, ਕਹਿੰਦੇ ਸਾਂਝੀ ਵੀ ਕਹਿੰਦੇ ਆ।
ਹਾਂ, ਸਾਂਝੀ ਵੀ ਕਹਿੰਦੇ ਆ ਕਈ। ਲਓ ਜੀ।
ਹਾਂ, ਆ ਜਿਹੜੇ ਜੌਂ ਹੈ, ਮਤਲਬ ਦੁਸਹਿਰੇ ਵਾਲੇ ਦਿਨ ਰਾਮਚੰਦਰ ਤੇ ਲక్ష్ਮਣ ਦੇ ਇੱਕ ਉਹਨਾਂ ਨੇ ਬਣਾਈ ਵੀ ਆ, ਰੀਤ ਲਾਈ ਵੀ ਆ, ਉਹਨਾਂ ਦੇ ਵੀ ਮਤਲਬ ਟੰਗੇ ਜਾਂਦੇ ਆ।
ਵੀ ਜਦ ਇਹ ਸਿਟਕਾ ਉਹਨੇ ਮਿੱਠੀ ਚੀਜ਼ ਵੀ ਬਣਾਉਣੀ ਹੈ।
ਲਓ ਜੀ। ਅੱਛਾ।